Hello and welcome, my dear students. I hope that you all are doing good ਰਜੇ। ਫਿਲਹਾਲ ਤੁਹਾਨੂੰ ਸਾਰਿਆਂ ਨੂੰ ਇਹ ਇਨਫੋਰਮੇਸ਼ਨ ਮਿਲ ਚੁੱਕੀ ਹੋਏਗੀ ਕਿ ਤੁਹਾਡੇ ਐਮੀਨੈਂਸ ਔਰ ਮੈਰੀਟੋਰੀਅਸ ਸਕੂਲ ਦਾ ਜੋ ਕਾਉਂਸਲਿੰਗ ਦਾ ਸ਼ੈਡਿਊਲ ਹੈ, ਉਹ ਆ ਚੁੱਕਿਆ ਹੈ। ਤੁਸੀਂ ਸਾਰਿਆਂ ਨੇ ਲਿਸਟਾਂ ਦੇਖ ਲਈਆਂ ਹੋਣਗੀਆਂ, ਆਪਣੇ ਆਪਣੇ ਜਿਹੜੇ ਨੇਮ ਵਗੈਰਾ ਦੇਖ ਲਏ ਹੋਣਗੇ, ਬਟ ਫਿਰ ਵੀ ਮੇਰੀ ਇਹ ਰਿਸਪੌਂਸਿਬਿਲਿਟੀ ਬਣਦੀ ਹੈ ਕਿ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਮੈਂ ਇੱਕ ਵਾਰ ਫਿਰ ਤੋਂ ਇਨਫੋਰਮੇਸ਼ਨ ਦੇ ਦਾਂ, because ਬਹੁਤ ਸਾਰੇ ਪੇਰੈਂਟਸ ਨੇ ਜਿਹੜੇ ਕਿ ਵੀਡੀਓਜ਼ ਦੇਖਦੇ ਨੇ ਐਂਡ ਫਿਰ ਉਹਨਾਂ ਨੂੰ ਲੱਗਦਾ ਕਿ ਹਾਂਜੀ, ਆਥੈਂਟਿਕ ਇਨਫੋਰਮੇਸ਼ਨ ਹੈ, ਠੀਕ ਹੈ ਜੀ। ਸੋ ਆਫੀਸ਼ੀਅਲ ਵੈਬਸਾਈਟ ਤੇ ਇਹ ਜਿਹੜੀ ਪਹਿਲਾਂ ਲਿਸਟ ਵਾਇਰਲ ਹੋਈ ਸੀ, ਉਹ ਬੱਚਿਆਂ ਦੁਆਰਾ ਬਣਾਈ ਗਈ ਸੀ, ਬਟ ਇਹ ਜੋ ਲਿਸਟ ਹੈ, ਇਹ ਕਿਸੇ ਬੱਚੇ ਦੁਆਰਾ ਨਹੀਂ ਬਣਾਈ ਗਈ ਹੈ, ਇਹ ਬੋਰਡ ਦੇ ਦੁਆਰਾ ਹੀ ਬਣ ਕੇ ਆਈ ਹੈ। ਉਹਦਾ ਸਬੂਤ ਇਹ ਹੈ ਕਿ ਤੁਸੀਂ ਇਹਦੀ ਆਫੀਸ਼ੀਅਲ ਵੈਬਸਾਈਟ ਤੇ ਦੇਖ ਸਕਦੇ ਹੋ। ਸਕੂਲ ਆਫ ਐਮੀਨੈਂਸ ਦੀ ਜੋ ਆਫੀਸ਼ੀਅਲ ਵੈਬਸਾਈਟ ਹੈ, ਉਹਦੇ ਉੱਪਰ ਸੱਤ ਪੰਜ ਦੋ ਹਜ਼ਾਰ ਚੌਵੀ ਨੂੰ ਇੱਕ ਟਾਈਟਲ ਆਇਆ ਹੈ, "Press note regarding counselling for School of Eminence and Meritorious Schools and merit list of meritorious schools of eleventh class." ਇੱਥੋਂ ਜਦੋਂ ਆਪਾਂ ਇਹਨੂੰ ਡਾਊਨਲੋਡ ਕਰਦੇ ਹਾਂ ਤਾਂ ਸਾਡੇ ਸਾਹਮਣੇ ਦੋ ਸੌ ਛਿਆਹਠ ਪੰਨਿਆਂ ਦੀ ਜਿਹੜੀ ਇਹ ਪੀਡੀਐਫ ਹੈ, ਓਪਨ ਹੁੰਦੀ ਹੈ। ਇਹਦੇ ਵਿੱਚ ਕੀ ਲਿਖਿਆ ਗਿਆ ਹੈ? ਸਭ ਤੋਂ ਪਹਿਲਾਂ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਅਤੇ ਦਸ ਮੈਰੀਟੋਰੀਅਸ ਸਕੂਲਾਂ ਵਿੱਚ ਗਿਆਰ੍ਹਵੀਂ ਜਮਾਤ ਵਿੱਚ ਦਾਖਲਾ ਪ੍ਰਾਪਤ ਕਰਨ ਹਿੱਤ ਤੀਹ ਤਿੰਨ ਚੌਵੀ ਨੂੰ ਸਾਂਝੀ ਪ੍ਰਵੇਸ਼ ਪ੍ਰੀਖਿਆ ਕਰਾਈ ਗਈ ਸੀ, ਜਿਸ ਦਾ ਨਤੀਜਾ ਇੰਨੇ ਨੂੰ ਘੋਸ਼ਿਤ ਕੀਤਾ ਗਿਆ ਹੈ। ਐਸਓਈ ਅਤੇ ਮੈਰੀਟੋਰੀਅਸ ਸਕੂਲਾਂ ਵਿੱਚ ਦਾਖਲੇ ਲਈ ਯੋਗ ਪਾਏ ਉਮੀਦਵਾਰਾਂ ਦੀਆਂ ਵੱਖ-ਵੱਖ ਸੂਚੀਆਂ ਤਿਆਰ ਕੀਤੀਆਂ ਗਈਆਂ ਨੇ। ਮੈਰੀਟੋਰੀਅਸ ਸਕੂਲਾਂ ਦੀ ਸੂਚੀ ਇਸ ਪਬਲਿਕ ਨੋਟਿਸ ਨਾਲ ਨੱਥੀ ਕੀਤੀ ਗਈ ਹੈ ਅਤੇ ਐਸਓਈ ਸਕੂਲਾਂ ਦੀ ਮੈਪਿੰਗ ਅਨੁਸਾਰ ਅਲਾਟ ਹੋਏ ਵਿਦਿਆਰਥੀਆਂ ਦੀਆਂ ਸੂਚੀਆਂ ਐਸਓਈ ਸਕੂਲਾਂ ਦੀ ਪੀਐਸਈਬੀ ਸਾਈਟ ਤੇ ਅਪਲੋਡ ਕਰ ਦਿੱਤੀਆਂ ਗਈਆਂ ਹਨ। ਫਿਰ ਅੱਗੇ ਇਹ ਕਹਿ ਰਹੇ ਨੇ ਕਿ ਮੈਰੀਟੋਰੀਅਸ ਸਕੂਲਾਂ ਵਿੱਚ ਦਾਖਲੇ ਸੰਬੰਧੀ ਜਿਹੜੀ ਕਾਉਂਸਲਿੰਗ ਹੈ, ਜ਼ਿਲ੍ਹਾ ਪੱਧਰ ਤੇ ਬਣਾਏ ਕਾਉਂਸਲਿੰਗ ਕੇਂਦਰਾਂ ਤੇ ਮਿਤੀ ਨੌਂ ਪੰਜ ਦੋ ਹਜ਼ਾਰ ਚੌਵੀ ਤੋਂ ਸ਼ੁਰੂ ਹੋ ਰਹੀ ਹੈ ਅਤੇ ਐਸਓਈ ਦੇ ਵਿੱਚ ਦਾਖਲੇ ਲਈ ਕਾਉਂਸਲਿੰਗ ਸੰਬੰਧਿਤ ਐਸਓਈ ਵਿੱਚ ਮਿਤੀ ਪੰਦਰਾਂ ਪੰਜ ਦੋ ਹਜ਼ਾਰ ਤੋਂ ਮਤਲਬ ਦੋ ਹਜ਼ਾਰ ਚੌਵੀ ਤੋਂ ਸ਼ੁਰੂ ਹੋ ਰਹੀ ਹੈ। ਸੂਚੀਆਂ ਦੇ ਅਨੁਸਾਰ ਯੋਗ ਪਾਏ ਉਮੀਦਵਾਰਾਂ ਨੂੰ ਸ਼ਡਿਊਲ ਅਨੁਸਾਰ ਕਾਉਂਸਲਿੰਗ ਵਿੱਚ ਹਾਜ਼ਰ ਹੋਣ ਦੀ ਹਦਾਇਤ ਦਿੱਤੀ ਜਾਂਦੀ ਹੈ। ਇਹਨਾਂ ਨੇ ਇਹਦੇ ਨਾਲ ਇੱਕ ਪੀਡੀਐਫ ਜਿਹੜੀਆਂ ਹੈਗੀਆਂ ਨੇ, ਇੱਕ ਲਿਸਟਾਂ ਨੱਥੀ ਕੀਤੀਆਂ ਨੇ, ਜਿਹਦੇ ਵਿੱਚ ਬॉयਜ਼ ਐਂਡ ਗਰਲਸ ਦੀ ਜਿਹੜੀ ਹੈਗੀ ਹੈ ਮੈਰਿਟ ਲਿਸਟ ਦੇ ਅਕੋਰਡਿੰਗ ਤੁਹਾਨੂੰ ਸੀਰੀਜ਼ ਨੰਬਰ ਦਿੱਤਾ ਗਿਆ ਹੈ। ਤੁਸੀਂ ਉੱਥੇ ਸੀਰੀਜ਼ ਨੰਬਰ ਦੇ ਅਕੋਰਡਿੰਗ ਜਾਣਾ ਹੈ, ਠੀਕ ਹੈ। ਮੈਰੀਟੋਰੀਅਸ ਸਕੂਲਾਂ ਵਿੱਚ ਦਾਖਲੇ ਸੰਬੰਧੀ ਜ਼ਿਲ੍ਹਾ ਕਾਉਂਸਲਿੰਗ ਕੇਂਦਰਾਂ ਦੀ ਜਿਹੜੀ ਸੂਚੀ ਹੈ, ਮੈਰਿਟ ਸੂਚੀ ਅਤੇ ਵਿਦਿਆਰਥੀਆਂ ਲਈ ਹਦਾਇਤਾਂ ਸਮੇਤ ਕਾਉਂਸਲਿੰਗ ਸ਼ਡਿਊਲ ਇਸ ਪਬਲਿਕ ਨੋਟਿਸ ਨਾਲ ਨੱਥੀ ਕੀਤਾ ਗਿਆ। ਤੁਹਾਨੂੰ ਸ਼ਡਿਊਲ ਵੀ ਦਿਖਾ ਦਿੰਦੇ ਆ। ਇੱਥੇ ਦੇਖੋ, ਇਹਨਾਂ ਨੇ ਕਿਹਾ ਜ਼ਿਲ੍ਹਾ ਪੱਧਰ ਤੇ ਬਣਾਏ ਗਏ ਨੇ, ਠੀਕ ਹੈ। ਸੋ ਜ਼ਿਲ੍ਹਾ ਪੱਧਰ ਤੇ ਦਾ ਮਤਲਬ ਇਹ ਹੋ ਸਕਦਾ ਕਿ ਹਰੇਕ ਜ਼ਿਲ੍ਹੇ ਦੇ ਵਿੱਚ ਇੱਕ ਇੱਕ ਬਣਾਇਆ ਗਿਆ ਹੋਵੇ ਜਾਂ ਫਿਰ ਤੁਹਾਨੂੰ ਜਿਹੜਾ ਨੇੜੇ ਪੈਂਦਾ ਹੋਵੇ, ਉੱਥੇ ਤੁਸੀਂ ਜਾਣਾ ਹੋਵੇ। ਇੱਕ ਵਾਰ ਆਪਾਂ ਸਾਰਾ ਪੜ੍ਹ ਕੇ ਦੇਖਦੇ ਹਾਂ ਅੱਗੇ ਕੀ ਬੋਲ ਰਹੇ ਨੇ। ਨੈਕਸਟ ਕਹਿੰਦੇ ਮੈਰੀਟੋਰੀਅਸ ਸੁਸਾਇਟੀ ਅਧੀਨ ਦਸ ਮੈਰੀਟੋਰੀਅਸ ਸਕੂਲ ਨੇ, ਉਹਨਾਂ ਦੇ ਵਿੱਚ ਗਿਆਰ੍ਹਵੀਂ ਜਮਾਤ ਦੀਆਂ ਕੁੱਲ ਚਾਰ ਹਜ਼ਾਰ ਛੇ ਸੌ ਸੀਟਾਂ ਨੇ। ਕੁੜੀਆਂ ਮੁੰਡਿਆਂ ਤੁਹਾਨੂੰ ਬਹੁਤ ਵਾਰ ਦੱਸੀਆਂ ਹੋਈਆਂ ਨੇ। ਔਰ ਕੰਮ ਦੀ ਗੱਲ ਤੇ ਸਿੱਧਾ ਆਉਂਦੇ ਹਾਂ। ਦਾਖਲੇ ਲਈ ਕਾਉਂਸਲਿੰਗ ਜਿਹੜੀ ਹੈਗੀ ਹੈ, ਨੌਂ ਪੰਜ ਦੋ ਹਜ਼ਾਰ ਚੌਵੀ ਤੋਂ ਸ਼ੁਰੂ ਹੈ। ਸਮਾਂ ਹੈਗਾ ਸਵੇਰੇ ਅੱਠ ਵਜੇ ਤੋਂ ਸ਼ਾਮ ਦੇ ਪੰਜ ਵਜੇ ਤੱਕ ਦਾ। ਇਹ ਜਿਹੜਾ ਮਤਲਬ ਇੱਕ ਪੂਰਾ ਪੂਰਾ ਸਹੀ ਸਮਾਂ ਇਹਨਾਂ ਨੇ ਦਿੱਤਾ ਹੈ। ਪੰਜਾਬ ਰਾਜ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਇੱਕ ਲਿਸਟ ਦਿੱਤੀ ਗਈ ਹੈ ਉਹਦੇ ਵਿੱਚ ਕਰਵਾਈ ਜਾਵੇਗੀ। ਉਮੀਦਵਾਰਾਂ ਲਈ ਮੈਰਿਟ ਲਿਸਟਾਂ ਜੈਂਡਰ ਵਾਈਜ਼ ਨਾਲ ਨੱਥੀ ਹੈ। ਕਾਉਂਸਲਿੰਗ ਲਈ ਸਮਾਂ ਸਾਰਣੀ ਜਿਹੜਾ ਸ਼ੈਡਿਊਲ ਹੈ ਹੇਠਾਂ ਦਿੱਤੇ ਅਨੁਸਾਰ ਹੈ। ਤੁਸੀਂ ਸਾਰਿਆਂ ਨੇ ਆਹ ਵਾਲੇ ਪੇਜ ਦਾ ਸਕਰੀਨਸ਼ਾਟ ਲੈ ਕੇ ਰੱਖ ਲੈਣਾ, ਕਿਉਂਕਿ ਨੌ ਪੰਜ ਦੋ ਹਜ਼ਾਰ ਚੌਵੀ ਨੂੰ ਵੀਰਵਾਰ ਨੂੰ ਜਿਹੜੀਆਂ ਲੜਕੀਆਂ ਨੇ, ਠੀਕ ਹੈ, this is for girls and this is for boys। ਸੋ ਜਿਹੜੀਆਂ ਕੁੜੀਆਂ ਦੇ ਜਿਹੜੇ ਸੀਰੀਜ਼ ਨੰਬਰ ਹੈ, ਲੜੀ ਨੰਬਰ ਦੀ ਗੱਲ ਹੈ ਇੱਥੇ, ਕਿਸੇ ਹੋਰ ਨੰਬਰ ਦੀ, ਤੁਹਾਡੇ ਨੰਬਰਾਂ ਦੇ ਅਕੋਰਡਿੰਗ ਨਹੀਂ ਜਾਣਾ ਆਪਾਂ। ਤੁਹਾਡੀ ਜਿਹੜੀ ਇਹਨਾਂ ਨੇ ਮੈਰਿਟ ਲਿਸਟ ਦਿੱਤੀ ਹੈ ਉਹਦੇ ਵਿੱਚ ਲੜੀ ਨੰਬਰ ਦੇ ਅਕੋਰਡਿੰਗ ਜਾਣਾ ਹੈ। ਇੱਕ ਤੋਂ ਲੈ ਕੇ ਅੱਠ ਸੌ ਤੱਕ ਜਿਹੜੀਆਂ ਕੁੜੀਆਂ ਨੇ ਜੀ ਉਹ ਨੌ ਪੰਜ ਦੋ ਹਜ਼ਾਰ ਚੌਵੀ ਨੂੰ ਜਾਣਗੀਆਂ, ਤੇ ਜਿਹੜੇ ਲੜਕੇ ਉਸ ਲਿਸਟ ਦੇ ਵਿੱਚ ਸੀਰੀਜ਼ ਨੰਬਰ ਇੱਕ ਤੋਂ ਛੇ ਸੌ ਤੱਕ ਜਾ ਰਹੇ ਨੇ ਉਹ ਨੌ ਪੰਜ ਦੋ ਹਜ਼ਾਰ ਚੌਵੀ ਨੂੰ ਜਿਹੜੇ ਇਹਨਾਂ ਨੇ ਸਾਨੂੰ ਸੈਂਟਰ ਦਿੱਤੇ ਨੇ ਉੱਥੇ ਤੁਸੀਂ ਜਿਹੜਾ ਹੈਗਾ ਪਹੁੰਚਣਾ ਹੈ। ਡਾਕੂਮੈਂਟ ਵਗੈਰਾ ਕੀ ਨੇ ਦੇਖੋ, ਜਾਂ ਤਾਂ ਉਹੀ ਲੈ ਜਾਓ ਜਿਹੜੇ ਤੁਹਾਨੂੰ ਪਹਿਲਾਂ ਦੱਸੇ ਨੇ, ਅਦਰਵਾਈਜ਼ ਇਹ ਇੱਕ ਲਿਸਟ ਜਾਰੀ ਕਰਨਗੇ, ਠੀਕ ਹੈ। ਉਸ ਤੋਂ ਬਾਅਦ ਬੇਟਾ ਅਗਲੀ ਜਿਹੜੀ ਕਾਉਂਸਲਿੰਗ ਹੈ ਉਹ ਹੋਏਗੀ ਜੀ ਗਿਆਰਾਂ ਪੰਜ ਨੂੰ, ਯਾਨੀ ਕਿ ਸ਼ਨੀਚਰਵਾਰ ਨੂੰ। ਫਿਰ ਅੱਠ ਸੌ ਇੱਕ ਤੋਂ ਲੈ ਕੇ ਗਾਹਾਂ ਸੋਲਾਂ ਸੌ ਕੁੜੀਆਂ ਤੱਕ, ਫਿਰ ਛੇ ਸੌ ਇੱਕ ਤੋਂ ਲੈ ਕੇ ਬਾਰਾਂ ਸੌ ਲੜੀ ਨੰਬਰ ਤੱਕ ਮੁੰਡਿਆਂ ਦੀ, ਫਿਰ ਅੱਗੇ ਬਾਰਾਂ ਨੂੰ ਤੇ ਫਿਰ ਅੱਗੇ ਤੇਰਾਂ ਨੂੰ, ਇੱਥੇ ਤੱਕ ਇਹੋ ਕਰ ਦੇਣਗੇ। ਬਾਕੀ ਫਿਰ ਜਿਵੇਂ ਸੀਟਾਂ ਵਗੈਰਾ ਘਟਣਗੀਆਂ ਜਾਂ ਜਿਹੜੇ ਹਿਸਾਬ ਨਾਲ ਸਾਰਾ ਕੁਝ ਹੋਏਗਾ ਉਸ ਹਿਸਾਬ ਦੇ ਨਾਲ ਜਿਹੜਾ ਹੈਗਾ ਫਿਰ ਇਹ ਅਗਲਾ ਨੋਟਿਸ ਜਾਰੀ ਕਰਨਗੇ। ਪਰ ਫਿਲਹਾਲ ਲਈ ਤੇਰਾਂ ਪੰਜ ਦੋ ਹਜ਼ਾਰ ਚੌਵੀ ਤੱਕ ਜਿਹੜੇ ਹੈਗੇ ਨੇ ਤਿੰਨ ਹਜ਼ਾਰ ਅੱਠ ਸੌ ਤਰਤਾਲੀ ਤੱਕ ਜਿਹੜੀਆਂ ਸੀਰੀਜ਼ ਨੰਬਰ ਤੱਕ ਲੜਕੀਆਂ ਉਹਨਾਂ ਨੂੰ ਬੁਲਾ ਲੈਣਗੇ, ਤੇ ਦੋ ਹਜ਼ਾਰ ਚਾਰ ਸੌ ਇੱਕੀ ਤੱਕ ਦੇ ਜਿਹੜੇ ਬॉयਜ਼ ਸੀਰੀਜ਼ ਨੰਬਰ ਦੇ ਵਿੱਚ ਨੇ ਉਹਨਾਂ ਨੂੰ ਬੁਲਾ ਲੈਣਗੇ। ਅੱਗੇ ਇਹਨਾਂ ਨੇ ਇਹ ਗੱਲ ਸਾਫ਼-ਸਾਫ਼ ਲਿਖੀ ਹੈ, ਕਾਉਂਸਲਿੰਗ ਦਾ ਕਾਉਂਸਲਿੰਗ ਲਈ ਬੁਲਾਏ ਜਾਣ ਦਾ ਇਹ ਮਤਲਬ ਨਹੀਂ ਹੋਏਗਾ ਕਿ ਉਮੀਦਵਾਰ ਦਾ ਮੈਰੀਟੋਰੀਅਸ ਸਕੂਲਾਂ ਵਿੱਚ ਦਾਖਲਾ ਹੰਡਰਡ ਪਰਸੈਂਟ ਸ਼ੋਅਰ ਹੈ। ਦਾਖਲਾ ਐਲੀਜੀਬਲ ਉਮੀਦਵਾਰਾਂ ਵਿੱਚੋਂ ਕੇਵਲ ਦਾਖਲਾ ਪ੍ਰਵੇਸ਼ ਪ੍ਰੀਖਿਆ ਦੀ ਮੈਰਿਟ ਦੇ ਆਧਾਰ ਤੇ ਉੱਚ ਮੈਰਿਟ ਵਾਲੇ ਉਮੀਦਵਾਰਾਂ ਦਾ ਹੀ ਕੀਤਾ ਜਾਏਗਾ। ਉਹ ਠੀਕ ਹੈ, ਗੱਲ ਇਹਨਾਂ ਦੀ ਇਹ ਹੈ ਕਿ ਤੁਹਾਡੇ ਡਾਕੂਮੈਂਟ ਵਗੈਰਾ ਚੈੱਕ ਹੋਣਗੇ। ਬਾਕੀ ਅਗਰ ਕਾਉਂਸਲਿੰਗ ਤੇ ਜਾ ਰਹੇ ਹੋ, ਤੁਹਾਡੇ ਡਾਕੂਮੈਂਟ ਸਹੀ ਨੇ, ਤਾਂ ਤੁਹਾਡੀ ਫਿਰ ਐਡਮਿਸ਼ਨ ਨੂੰ ਕੋਈ ਨਹੀਂ ਰੋਕ ਸਕਦਾ, ਠੀਕ ਹੈ। ਉਮੀਦਵਾਰਾਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਸਵੇਰੇ ਅੱਠ ਵਜੇ ਤੱਕ ਨੱਥੀ ਲਿਸਟ ਅਨੁਸਾਰ ਕਿਸੇ ਵੀ ਸਕੂਲ ਵਿੱਚ ਰਿਪੋਰਟ ਕਰਨਗੇ। ਜੇਕਰ ਉਮੀਦਵਾਰ ਦੇਰੀ ਨਾਲ ਕਾਉਂਸਲਿੰਗ ਵਿੱਚ ਸ਼ਾਮਿਲ ਹੁੰਦਾ ਹੈ ਤਾਂ ਉਹਦੀ ਗੈਰ ਹਾਜ਼ਰੀ ਦੀ ਸਥਿਤੀ ਵਿੱਚ ਉਸ ਤੋਂ ਅਗਲੇ ਉਮੀਦਵਾਰ ਨੂੰ ਮੌਕਾ ਦਿੱਤਾ ਜਾਵੇਗਾ। ਸੋ ਭਾਈ ਟਾਈਮ ਨਾਲ ਪਹੁੰਚ ਜਿਓ, ਸਾਢੇ ਸੱਤ ਵਜੇ ਤੱਕ ਉੱਥੇ ਚਲੇ ਜਾਇਓ, ਅੱਠ ਕੁ ਵਜੇ ਤਾਂ ਉਹ ਵੀ ਤੁਹਾਨੂੰ ਅੱਧਾ ਘੰਟਾ ਸਾਨੂੰ ਚਾਹੀਦਾ ਹੁੰਦਾ ਜਿੱਥੇ ਆਪਾਂ ਜਾਈਏ ਉਸ ਐਨਵਾਇਰਮੈਂਟ ਦੇ ਵਿੱਚ ਢਲਣ ਦੇ ਲਈ, ਠੀਕ ਹੈ। ਦਾਖਲਾ ਪ੍ਰਵੇਸ਼ ਪ੍ਰੀਖਿਆ ਵਿੱਚੋਂ ਪ੍ਰਾਪਤ ਅੰਕਾਂ ਅਨੁਸਾਰ ਤਿਆਰ ਮੈਰਿਟ ਲਿਸਟ ਦੇ ਆਧਾਰ ਤੇ ਹੀ ਕੀਤਾ ਜਾਵੇਗਾ। ਕੋਈ ਇੱਥੇ ਇਹ ਨਹੀਂ ਹੈ ਕਿ ਕਿਸੇ ਦੇ ਦਸਵੀਂ ਚੋਂ ਜ਼ਿਆਦਾ ਨੇ ਉਹਨੂੰ ਨਹੀਂ, ਜਿਹੜਾ ਤੁਹਾਡਾ ਪੇਪਰ ਹੋਇਆ ਉਹਦੇ ਬੇਸ ਤੇ ਚੱਕੇ ਜਾਓਗੇ। ਅੱਗੇ ਆ ਤੁਹਾਨੂੰ ਦੱਸਿਆ ਹੀ ਹੈ, ਸੱਠ ਪਰਸੈਂਟ ਸੀਟਾਂ ਲੜਕੀਆਂ ਲਈ ਨੇ ਤੇ ਚਾਲੀ ਪਰਸੈਂਟ ਮੁੰਡਿਆਂ ਦੇ ਲਈ ਨੇ। ਮੈਰੀਟੋਰੀਅਸ ਸਕੂਲ ਤਲਵਾੜਾ ਨੂੰ ਛੱਡ ਕੇ, because ਇੱਥੇ ਨੌਵੀਂ ਦੇ ਲਈ ਪੰਜਾਹ ਸੀਟਾਂ ਹੁੰਦੀਆਂ ਨੇ, ਉਹ ਵੀ ਕੁੜੀਆਂ ਦੀਆਂ, ਤੇ ਜਿਹੜੀਆਂ ਗਿਆਰ੍ਹਵੀਂ ਦੇ ਵਿੱਚ ਸੀਟਾਂ ਹੁੰਦੀਆਂ ਉਹ ਸੌ ਸੀਟਾਂ ਹੀ ਹੁੰਦੀਆਂ ਨੇ, ਬਾਕੀਆਂ ਦੇ ਵਿੱਚ ਪੰਜ ਪੰਜ ਸੌ ਤੋਂ ਜ਼ਿਆਦਾ ਵੀ ਹੁੰਦੀਆਂ ਨੇ, ਪੰਜ ਸੌ ਵੀ ਹੁੰਦੀਆਂ ਨੇ। ਮੈਰੀਟੋਰੀਅਸ ਸਕੂਲ ਤਲਵਾੜਾ ਵਿੱਚ ਸਾਰੀਆਂ ਸੀਟਾਂ ਕੇਵਲ ਲੜਕੀਆਂ ਲਈ ਰਾਖਵੀਆਂ ਨੇ। ਉਸ ਤੋਂ ਬਾਅਦ ਆ ਸੱਠਵਾਂ ਤੁਹਾਨੂੰ ਪਤਾ ਹੀ ਹੈ, ਦਸਵੀਂ ਦੇ ਬੋਰਡ ਨੰਬਰ ਮੈਂ ਤੁਹਾਨੂੰ ਬਹੁਤ ਵਾਰ ਦੱਸੇ ਨੇਗੇ, ਇਹ ਇੱਕ ਵਾਰ ਫਿਰ ਵੀ ਇੱਕ ਮਿੰਟ ਪੜ੍ਹ ਲੈਂਦੇ ਹਾਂ। ਇਸ ਤੋਂ ਘੱਟ ਉਮੀਦਵਾਰਾਂ ਨੂੰ ਮੈਰੀਟੋਰੀਅਸ ਦਾਖਲੇ ਨਹੀਂ ਵਿਚਾਰਿਆ ਜਾਵੇਗਾ। ਪੰਜਾਬ ਸਕੂਲ ਸਿੱਖਿਆ ਬੋਰਡ ਦੇ ਪੋਰਟਲ ਤੋਂ ਡਿਜੀ ਲਾਕਰ ਰਾਹੀਂ ਡਾਊਨਲੋਡ ਕੀਤਾ ਗਿਆ ਦਸਵੀਂ ਦਾ ਸਰਟੀਫਿਕੇਟ ਵੈਲਿਡ ਹੋਵੇਗਾ, ਪਰ ਉਸ ਤੇ ਸਕੂਲ ਪ੍ਰਿੰਸੀਪਲ ਦੇ ਹਸਤਾਖਰ ਹੋਣੇ ਲਾਜ਼ਮੀ ਹਨ। ਸੋ ਦੇਖੋ ਜੀ, ਆ ਇੱਕ ਨਵੀਂ ਗੱਲ ਆ ਗਈ ਜਿਹੜੀ ਆਪਾਂ ਛੱਡਣ ਲੱਗੇ ਸੀ। ਡਿਜੀ ਲਾਕਰ ਤੁਸੀਂ ਐਪ ਜਿਹੜੀ ਹੈਗੀ ਹੈ ਡਾਊਨਲੋਡ ਕਰ ਲੈਣੀ ਹੈ। ਉਹਦੇ ਵਿੱਚ ਤੁਸੀਂ ਕਿਵੇਂ ਆਪਣਾ ਸਰਟੀਫਿਕੇਟ ਡਾਊਨਲੋਡ ਕਰੋਗੇ, ਤੁਹਾਨੂੰ ਦੱਸ ਦਾਂਗੇ। ਉਹ ਉਹਨੂੰ ਤੁਸੀਂ ਪ੍ਰਿੰਟ ਕਰਾ ਲਿਓ। ਪ੍ਰਿੰਟ ਕਰਾ ਕੇ ਉਹਦੇ ਤੇ ਆਪਣੇ ਜਿਹੜੇ ਪ੍ਰਿੰਸੀਪਲ ਨੇ, ਉਹਨਾਂ ਦੇ ਹਸਤਾਖਰ ਮੋਹਰ ਨਾਲ ਹੋਣੇ ਜ਼ਰੂਰੀ ਨੇ। ਸੋ ਇਹ ਛੇ ਪੁਆਇੰਟ ਜ਼ੀਰੋ ਜਿਹੜਾ ਹੈਗਾ, ਅੱਛੇ ਤਰੀਕੇ ਨਾਲ ਪੜ੍ਹ ਕੇ ਲੈ ਜਾਓ। ਜਿਹੜਿਆਂ ਨੇ ਨੌਂ ਨੂੰ ਜਾਣਾ, ਉਹ ਬੱਚੇ ਧਿਆਨ ਦੇਣ। ਡਿਜੀ ਲਾਕਰ ਤੋਂ ਆਪਣਾ ਦਸਵੀਂ ਦਾ ਜਿਹੜਾ ਤੁਹਾਡਾ ਕਹਿ ਲਓ ਮਾਰਕ ਸ਼ੀਟ ਹੈ, ਉਹਨੂੰ ਡਾਊਨਲੋਡ ਕਰਕੇ ਆਪਣੇ ਪ੍ਰਿੰਸੀਪਲ ਸਾਹਿਬ ਦੇ ਉਹ ਮੋਹਰ ਵਗੈਰਾ ਲਗਾ ਲਿਓ। ਇਹਨੂੰ ਜਲਦੀ ਕਰਾ ਲਓ ਸਾਰੇ ਬੱਚੇ, ਕਿਉਂਕਿ ਅੱਗੇ ਜਾ ਕੇ ਛੁੱਟੀਆਂ ਨੇਗੀਆਂ, ਠੀਕ ਹੈ ਜੀ। ਤੁਹਾਨੂੰ ਦੱਸ ਦਈਏ ਕਿ ਦਸ ਗਿਆਰਾਂ ਦੀ ਜਿਹੜੀ ਹੈਗੀ ਹੈ ਛੁੱਟੀ ਹੈ, ਠੀਕ ਹੈ। ਬਾਹਰ ਐਤਵਾਰ, ਸੋਮਵਾਰ, ਇਹ ਤਿੰਨ ਛੁੱਟੀਆਂ ਇਕੱਠੀਆਂ ਹੀ ਨੇ ਤੇ ਇਸ ਹਿਸਾਬ ਨਾਲ ਤੁਸੀਂ ਆਪਣਾ ਦੇਖ ਕੇ ਫਿਰ ਜਿਹੜੇ ਹੈਗੇ ਨੇ ਮੋਹਰ ਵਗੈਰਾ ਲਗਾ ਲਿਓ ਸਾਰੇ ਬੱਚੇ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਗਿਆ ਹੈ, ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਮਾਨਤਾ ਪ੍ਰਾਪਤ ਪ੍ਰਾਈਵੇਟ ਸਕੂਲ ਅਤੇ ਸਰਕਾਰ ਵੱਲੋਂ ਸਹਾਇਤਾ ਪ੍ਰਾਪਤ, ਇਹ ਠੀਕ ਹੈ, ਦਸ ਪਰਸੈਂਟ ਆਟਾ ਦਾਲ ਵਾਲਿਆਂ ਨੂੰ ਹੋਇਆ। ਔਰ ਜਿਹੜਾ ਆਟਾ ਦਾਲ ਦੇ ਤਹਿਤ ਜਾ ਰਹੇ ਨੇ, ਉਹਨਾਂ ਦਾ ਛੇ ਮਹੀਨੇ ਤੋਂ ਪੁਰਾਣਾ ਨਾ ਹੋਵੇ, ਯਾਨੀ ਕਿ ਜਿਹੜਾ ਨਵਾਂ ਬਣਿਆ ਹੋਣਾ ਚਾਹੀਦਾ, ਛੇ ਮਹੀਨੇ ਤੱਕ ਵਾਲਾ ਹੋਵੇ। ਇਹ ਨਹੀਂ ਆ ਕਿ ਤੁਸੀਂ ਦੋ ਤਿੰਨ ਸਾਲ ਪੁਰਾਣਾ ਲਈ ਫਿਰਦੇ ਹੋ ਜਿਹੜਾ ਉਹ ਕਾਰਡ ਹੈ, ਠੀਕ ਹੈ ਜੀ। ਔਰ ਪੁਰਾਣਾ ਹੋਣ ਦੀ ਸੂਰਤ ਵਿੱਚ ਸੰਬੰਧਿਤ ਸਮਰੱਥ ਅਧਿਕਾਰੀ ਤੋਂ ਮਿਤੀ ਅਤੇ ਮੋਹਰ ਸਮੇਤ ਕਾਊਂਟਰ ਸਾਈਨ ਕਰਵਾ ਕੇ ਕਾਉਂਸਲਿੰਗ ਦੀ ਮਿਤੀ ਨੂੰ ਪੇਸ਼ ਕੀਤਾ ਜਾਵੇ। ਅਜਿਹਾ ਨਾ ਹੋਣ ਤੇ ਮੈਰੀਟੋਰੀਅਸ ਸਕੂਲਾਂ ਦਾਖਲੇ ਲਈ ਨਹੀਂ ਵਿਚਾਰਿਆ ਜਾਏਗਾ। ਔਰ ਜੇ ਬਾਈ ਚਾਂਸ ਪੁਰਾਣਾ ਹੈਗਾ ਵੀ ਹੈ ਤਾਂ ਕਹਿੰਦੇ ਉੱਤੇ ਮੋਹਰ ਲਵਾ ਕੇ ਲਿਆਓ, ਠੀਕ ਹੈ ਜੀ। ਮੋਹਰ ਕਿਹਦੀ ਲੱਗਣੀ ਹੈ? ਜਿਹੜੇ ਇਹਨਾਂ ਦੇ ਸਮਰੱਥ ਅਧਿਕਾਰੀ ਆ, ਮਤਲਬ ਜਿਨ੍ਹਾਂ ਦੇ ਵੀ ਸਾਈਨ ਹੁੰਦੇ ਹੋਣਗੇ ਉਹਦੇ ਤੇ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜੇ ਸਰੀਰਕ ਪੱਖੋਂ ਵਿਕਲਾਂਗ ਫੀਮੇਲਸ ਔਰ ਮੇਲਸ ਨੇ, ਉਹਨਾਂ ਦੀ ਵੀ ਰਿਜ਼ਰਵੇਸ਼ਨ ਹੈਗੀ, ਠੀਕ ਹੈ। ਸਰਟੀਫਿਕੇਟ, ਇੱਕ ਸਰਟੀਫਿਕੇਟ ਹੁੰਦਾ ਜਿਹਦੇ ਵਿੱਚ ਚਾਲੀ ਪਰਸੈਂਟ ਅਗਰ ਡਿਸੇਬਿਲਿਟੀ ਹੁੰਦੀ ਹੈ, ਉਹਨੂੰ ਹੀ ਡਿਸੇਬਲ ਸਟੂਡੈਂਟ ਮੰਨਿਆ ਜਾਂਦਾ ਹੈ। ਸੋ ਉਸ ਕੇਸ ਦੇ ਵਿੱਚ ਤੁਹਾਡੇ ਕੋਲ ਸਰਟੀਫਿਕੇਟ ਹੋਣਾ ਚਾਹੀਦਾ, ਠੀਕ ਹੈ। ਬਾਕੀ ਜਿਹੜੀਆਂ ਡਿਫਰੈਂਟ ਡਿਫਰੈਂਟ ਰਿਜ਼ਰਵੇਸ਼ਨਸ ਨੇ, ਤੁਸੀਂ ਅੱਛੇ ਤਰੀਕੇ ਨਾਲ ਇੱਕ ਵਾਰ ਇੱਥੋਂ ਪੜ੍ਹ ਲੈਣੀਆਂ ਨੇਗੀਆਂ। ਉਸ ਤੋਂ ਬਾਅਦ ਉਸ ਤੋਂ ਬਾਅਦ ਇਹਨਾਂ ਨੇ ਆ ਵੀ ਨੈਕਸਟ ਲਿਖ ਦਿੱਤਾ ਹੈ, ਕਹਿੰਦੇ ਜੀ ਕਾਉਂਸਲਿੰਗ ਦੇ ਦੌਰਾਨ ਉਮੀਦਵਾਰ ਨੂੰ ਸੀਟ ਅਲਾਟ ਹੋਣ ਉਪਰੰਤ ਦਾਖਲਾ ਪ੍ਰਾਪਤ ਕਰਨ ਵਾਲਾ ਵਿਦਿਆਰਥੀ ਦੋ ਦਿਨਾਂ ਦੇ ਅੰਦਰ ਅੰਦਰ ਅਲਾਟ ਹੋਏ ਸਕੂਲ ਵਿੱਚ ਰਿਪੋਰਟ ਕਰੇਗਾ। ਜੇਕਰ ਉਹ ਦੋ ਦਿਨ ਵਿੱਚ ਅਲਾਟ ਹੋਏ ਸਕੂਲ ਵਿੱਚ ਰਿਪੋਰਟ ਨਹੀਂ ਕਰਦਾ, ਤਾਂ ਇਹ ਸਮਝ ਲਿਆ ਜਾਵੇਗਾ ਕਿ ਉਹ ਮੈਰੀਟੋਰੀਅਸ ਸਕੂਲਾਂ ਵਿੱਚ ਦਾਖਲਾ ਪ੍ਰਾਪਤ ਕਰਨ ਦਾ ਇੱਛੁਕ ਨਹੀਂ ਹੈ। ਅਜਿਹੀ ਸਥਿਤੀ ਵਿੱਚ ਉਸ ਦੀ ਸੀਟ ਨੂੰ ਖਾਲੀ ਸਮਝਿਆ ਜਾਵੇਗਾ ਤੇ ਬਾਅਦ ਵਿੱਚ ਵਿਦਿਆਰਥੀ ਦਾ ਉਸ ਸੀਟ ਵਿੱਚ ਕੋਈ ਕਲੇਮ ਵਿਚਾਰਨਯੋਗ ਨਹੀਂ ਹੋਵੇਗਾ। ਯਾਨੀ ਜਿਨ੍ਹਾਂ ਦੀ ਕਾਉਂਸਲਿੰਗ ਹੋ ਕੇ ਸਾਰਾ ਕੁਝ ਡਨ ਹੋ ਗਿਆ, ਉਹ ਕਹਿੰਦੇ ਦੋ ਦਿਨਾਂ ਦੇ ਅੰਦਰ ਅੰਦਰ ਤੁਸੀਂ ਪਹੁੰਚ ਜਾਣਾ ਹੈ ਜਿਹੜੇ ਵੀ ਮੈਰੀਟੋਰੀਅਸ ਸਕੂਲ 'ਚ ਤੁਹਾਡੀ ਸਿਲੈਕਸ਼ਨ ਹੋਈ ਹੈ, ਠੀਕ ਹੈ। ਕੋਈ ਵੀ ਉਮੀਦਵਾਰ ਮੈਰੀਟੋਰੀਅਸ ਸਕੂਲ ਵਿੱਚ ਦਾਖਲੇ ਹਿੱਤ ਕਿਸੇ ਵੀ ਜ਼ਿਲ੍ਹਾ ਕਾਉਂਸਲਿੰਗ ਕੇਂਦਰ ਵਿੱਚ ਕਾਉਂਸਲਿੰਗ ਅਟੈਂਡ ਕਰ ਸਕਦਾ ਹੈ। This point is very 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 important. ਕੋਈ ਵੀ ਉਮੀਦਵਾਰ ਮੈਰੀਟੋਰੀਅਸ ਸਕੂਲ ਵਿੱਚ ਦਾਖਲੇ ਹਿੱਤ ਕਿਸੇ ਵੀ ਜ਼ਿਲ੍ਹਾ ਕਾਉਂਸਲਿੰਗ ਕੇਂਦਰ ਵਿੱਚ ਕਾਉਂਸਲਿੰਗ ਅਟੈਂਡ ਕਰ ਸਕਦਾ ਹੈ। ਯਾਨੀ ਜਿਹੜੇ ਤੁਹਾਨੂੰ ਅਸੀਂ ਸੈਂਟਰ ਦਿਖਾਉਣ ਜਾ ਰਹੇ ਹਾਂ, ਉਸ ਸੈਂਟਰ ਦੇ ਵਿੱਚ, ਤੁਹਾਡਾ ਘਰ ਜਿਹੜੇ ਸੈਂਟਰ ਦੇ ਲਾਗੇ ਹੈ, ਤੁਸੀਂ ਉਸੇ ਸੈਂਟਰ ਦੇ ਵਿੱਚ ਜਾ ਸਕਦੇ ਹੋ। ਇਹ ਤੇ ਕੋਈ ਕੰਪਲਸਰੀ ਨਹੀਂ ਹੈ ਕਿ ਅਗਰ ਮੈਂ ਸੰਗਰੂਰ ਤੋਂ ਆ ਤਾਂ ਮੈਂ ਮਤਲਬ ਸੰਗਰੂਰ ਵਾਲੀ ਜਾਣਾ। ਮੰਨ ਲਓ ਮੈਂ ਪਟਿਆਲੇ ਰਹਿਣੀ ਹੈ, ਤਾਂ ਮੈਂ ਪਟਿਆਲੇ ਵਾਲੇ ਮੈਰੀਟੋਰੀਅਸ ਸਕੂਲ 'ਚ ਜਾ ਕੇ, ਅਗਰ ਉਹ ਸੈਂਟਰ ਹੋਇਆ ਤਾਂ ਮੈਂ ਉੱਥੇ ਜਾ ਸਕਦੀ ਹਾਂ। ਚੌਦਾਂ ਪੁਆਇੰਟ ਜ਼ੀਰੋ ਜਿਹੜਾ ਪੁਆਇੰਟ ਹੈ, ਵੈਰੀ ਇੰਪੋਰਟੈਂਟ। ਕਿਸੇ ਵੀ ਤੁਸੀਂ ਜਿਹੜਾ ਹੈਗਾ ਕਿਸੇ ਵੀ ਕਾਉਂਸਲਿੰਗ ਸੈਂਟਰ ਦੇ ਵਿੱਚ ਜਾ ਕੇ ਕਾਉਂਸਲਿੰਗ ਅਟੈਂਡ ਕਰ ਸਕਦੇ ਹੋ। ਇਸ ਤੋਂ ਇਲਾਵਾ ਵਿਦਿਆਰਥੀਆਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਉਹ ਕਾਉਂਸਲਿੰਗ ਸੰਬੰਧੀ ਸਮੇਂ-ਸਮੇਂ ਤੇ ਜਾਰੀ ਕੀਤੀਆਂ ਜਾਂਦੀਆਂ ਹਦਾਇਤਾਂ ਦੀ ਜਾਣਕਾਰੀ ਵਿਭਾਗ ਦੀ ਵੈਬਸਾਈਟ ਤੋਂ ਚੈੱਕ ਕਰਦੇ ਰਹਿਣ। This is very important. ਉਸ ਤੋਂ ਬਾਅਦ ਰਜੇ ਇਹ ਵਾਲੀ ਜਿਹੜੀ ਹੈਗੀ ਆ ਮੁੰਡਿਆਂ ਦੀ ਲਿਸਟ ਹੈ। ਸੋ ਪਹਿਲਾਂ ਮੁੰਡਿਆਂ ਨੇ ਕਿੱਥੇ ਤੋਂ ਕਿੱਥੇ ਤੱਕ ਜਾਣਾ ਹੈ ਜੀ? ਪਹਿਲਾਂ ਜਾਣਾ ਸੀਗਾ ਬੁਆਏਜ਼ ਨੇ, ਇੱਕ ਮਿੰਟ, ਮੈਂ ਲਿਖਿਆ ਸੀ ਇੱਥੇ। ਸੋ ਬੁਆਏਜ਼ ਨੇ ਜਾਣਾ ਹੈ ਇੱਕ ਤੋਂ ਲੈ ਕੇ ਛੇ ਸੌ ਤੱਕ ਤੋਂ, ਯਾਨੀ ਕਿ ਪਹਿਲਾ ਬੱਚਾ ਹੈਗਾ ਜੀ ਅਨਿਕੇਤ ਮੋਹਨ। ਇੱਕ ਤੋਂ ਲੈ ਕੇ ਜਿਹੜੇ ਹੈਗੇ ਨੇ ਛੇ ਸੌ ਤੱਕ ਜਿਹੜੇ ਬੱਚੇ ਨੇ ਉਹ ਨੌ ਤਰੀਕ ਨੂੰ ਪਹੁੰਚਣਗੇ। ਹੁਣ ਛੇ ਸੌ ਤੇ ਕਿਹੜਾ ਬੱਚਾ ਹੈ ਜੀ? ਆ ਸਾਰਿਆਂ ਨੇ ਜਾਣਾ ਜਿਹੜੇ ਹੁਣ ਲਿਸਟਾਂ 'ਚ ਆ ਰਹੇ ਨੇ। ਓਕੇ, ਛੇ ਸੌ ਤੇ ਜਿਹੜਾ ਬੱਚਾ ਉਹ ਹੈਗਾ ਜੀ ਅਨਮੋਲ ਸਿੰਘ। ਤਾਂ ਅਨਮੋਲ ਸਿੰਘ ਤੱਕ ਜਿਹੜੇ ਹੈਗੇ ਨੇ ਜੀ ਇਹ ਸਾਰੇ ਦੇ ਸਾਰੇ ਬੱਚੇ ਨੌ ਤਰੀਕ ਨੂੰ ਜਿਹੜੇ ਹੈਗੇ ਨੇ ਆਪਣੀ ਕਾਉਂਸਲਿੰਗ ਦੇ ਲਈ ਜਾਣਗੇ। ਉਸ ਤੋਂ ਬਾਅਦ ਅਗਲੀ ਜਿਹੜੀ ਵੀ ਤਰੀਕ ਹੈ ਉਦੋਂ ਜਾਣਗੇ। ਔਰ ਜਿਹੜੀ ਕੁੜੀਆਂ ਦੀ ਲਿਸਟ ਹੈ ਉਹ ਸ਼ੁਰੂ ਹੋ ਰਹੀ ਹੈ ਰਜੇ ਛੇ ਸੌ ਤੋਂ। ਸੋ ਆਪਾਂ ਸਿੱਧਾ ਉਹ ਪੇਜ ਤੇ ਚੱਲਦੇ ਹਾਂ ਇੱਕ ਵਾਰੀ, ਇੱਕ ਸੌ ਛੇ ਤੋਂ, ਇੱਕ ਮਿੰਟ, ਇੱਕ ਸੌ ਛੇ। ਸੋ ਇੱਥੋਂ ਦੇਖ ਸਕਦੇ ਹੋ ਜੀ, ਇੱਥੋਂ ਗਰਲਸ ਦੀ ਜਿਹੜੀ ਫੀਮੇਲ ਲਿਖਿਆ ਹੋਇਆ, ਇੱਥੋਂ ਗਰਲਸ ਦੀ ਇੱਥੋਂ ਸੀਰੀਜ਼ ਨੰਬਰ ਇੱਕ ਸ਼ੁਰੂ ਹੋਇਆ। ਸੋ ਪਹਿਲਾ ਬੱਚਾ ਹੈ ਜੀ ਜਸਪ੍ਰੀਤ ਕੌਰ। ਜਸਪ੍ਰੀਤ ਕੌਰ ਜੀ ਦੇ ਸਭ ਤੋਂ ਹਾਈਐਸਟ ਮਾਰਕਸ ਆਏ ਨੇ ਇੱਕ ਸੌ ਤਰਤਾਲੀ। ਸੋ ਇੱਥੋਂ ਇਹ ਸੀਰੀਜ਼ ਨੰਬਰ ਸ਼ੁਰੂ ਹੋ ਰਹੀ ਹੈ ਜੀ, ਇੱਕ ਸੌ ਤਰਤਾਲੀ ਤੋਂ ਸ਼ੁਰੂ ਹੋ ਕੇ ਬੇਟਾ ਤੁਸੀਂ ਕਿੱਥੇ ਤੱਕ ਪਹੁੰਚਣਾ? ਲੜਕੀਆਂ ਨੇ ਅੱਠ ਸੌ ਤੱਕ ਪਹੁੰਚਣਾ, ਠੀਕ ਹੈ ਜੀ। ਹੁਣ ਅੱਠ ਸੌ ਤੇ ਦੇਖ ਲੈਂਦੇ ਹਾਂ ਕਿਸ ਬੱਚੇ ਦਾ ਨਾਮ ਹੈ। ਸੋ ਅੱਠ ਸੌ ਤੇ ਜਿਹੜੀ ਹੁਣ ਸਾਰੀ ਲਿਸਟ ਜਾ ਰਹੀ ਹੈ, ਸਾਰੇ ਬੱਚਿਆਂ ਨੇ ਪਹੁੰਚਣਾ ਨੌ ਤਰੀਕ ਨੂੰ, ਠੀਕ ਹੈ ਜੀ। ਓਕੇ, ਆਹ ਸੀਗਾ ਬੱਚਾ ਅੱਠ ਸੌ ਤੇ। ਅੱਠ ਸੌ ਤੇ ਹੈਗੀ ਆ ਤਾਨੀਆ, ਠੀਕ ਹੈ ਜੀ। ਤਾਨੀਆ ਤੱਕ ਜਿਹੜੀ ਹੈਗੀ ਹੈ ਕਾਉਂਸਲਿੰਗ ਹੋਣ ਜਾ ਰਹੀ ਹੈਗੀ। ਇਹ ਸਾਰੀ ਆਹ ਵਾਲੀ ਇੱਥੇ ਤੱਕ ਜਿਹੜੀ ਸੀਰੀਜ਼ ਨੰਬਰ ਹੈ ਅੱਠ ਸੌ ਤੱਕ, ਇਹ ਸਾਰੀਆਂ ਬੱਚੀਆਂ ਜਿਹੜੀਆਂ ਹੈਗੀਆਂ ਨੇ ਇਹਨਾਂ ਦੀ ਪਹਿਲੇ ਦਿਨ ਯਾਨੀ ਨੌ ਤਰੀਕ ਨੂੰ ਕਾਉਂਸਲਿੰਗ ਹੈ। ਬਾਕੀ ਜਿਹੜੀ ਅਗਲੀ ਲਿਸਟ ਹੈ ਫਿਰ ਉਹ ਅਗਲੇ ਦਿਨਾਂ 'ਚ ਕੰਟੀਨਿਊ ਚੱਲੇਗੀ, ਠੀਕ ਹੈ ਬੇਟਾ। ਸੋ ਇਹ ਸਾਰੀ ਦੀ ਸਾਰੀ ਲਿਸਟ ਹੈ, ਤੁਸੀਂ ਦੇਖ ਸਕਦੇ ਹੋ ਅਲੱਗ-ਅਲੱਗ ਜਿਹੜੀ ਹੈਗੀ ਹੈ ਜਨਰਲ ਗਾਹਾਂ ਜਿਹੜੇ ਹੈਗੇ ਨੇ, ਫਿਰ based upon reservation, W H H, private school, ਅਲੱਗ-ਅਲੱਗ ਇਹਨਾਂ ਨੇ ਮੈਰਿਟ ਲਿਸਟ ਤਿਆਰ ਕੀਤੀ ਹੈ। ਆਬਜ਼ਰਵ ਕਰਕੇ ਰਿਜ਼ਲਟ ਵਗੈਰਾ ਤੁਹਾਨੂੰ ਟਾਈਮ ਨਾਲ ਦੇ ਦਾਂਗੇ। ਹੁਣ ਤੁਸੀਂ ਇੱਕ ਵਾਰ ਲਿਸਟਾਂ ਦੇਖ ਲਓ, ਠੀਕ ਹੈ। ਓਕੇ, ਸੋ ਇਹ ਰਾਜੇ list of counselling for admission meritorious school ਹੈ। ਅੰਮ੍ਰਿਤਸਰ ਦੇ ਵਿੱਚ ਕਿਹੜਾ ਹੈ ਜੀ? ਮੈਰੀਟੋਰੀਅਸ ਸਕੂਲ ਅੰਮ੍ਰਿਤਸਰ, ਠੀਕ ਹੈ। ਯਾਨੀ ਅੰਮ੍ਰਿਤਸਰ ਦੇ ਜਿਹੜੇ ਬੱਚੇ ਆ ਜਿਨ੍ਹਾਂ ਨੂੰ ਮੈਰੀਟੋਰੀਅਸ ਸਕੂਲ ਅੰਮ੍ਰਿਤਸਰ ਦਾ ਨੇੜੇ ਪੈਂਦਾ ਹੈ, ਉਹਨਾਂ ਨੇ ਕਾਉਂਸਲਿੰਗ ਲਈ ਇੱਥੇ ਜਾਣਾ ਹੈ। ਬਰਨਾਲਾ ਵਾਲਿਆਂ ਨੇ ਕਿੱਥੇ ਜਾਣਾ ਹੈ? School of Eminence Barnala, Barnala district Barnala. ਯਾਨੀ ਜ਼ਰੂਰੀ ਨਹੀਂ ਵੀ ਬਰਨਾਲੇ ਵਾਲਿਆਂ ਨੇ ਇੱਥੇ ਹੀ ਜਾਣਾ, ਜਿਨ੍ਹਾਂ ਨੂੰ ਇਹ ਲਾਗੇ ਪੈ ਰਿਹਾ ਉਹ ਇੱਥੇ ਜਾ ਸਕਦੇ, ਜਿਨ੍ਹਾਂ ਨੂੰ ਇਹਨਾਂ ਤੋਂ ਜੋ ਵੀ ਨੇੜੇ ਹੈ ਉੱਥੇ ਉਹ ਜਾ ਸਕਦੇ ਨੇ। ਬਠਿੰਡਾ ਵਾਲਿਆਂ ਲਈ ਸੈਂਟਰ ਹੈ ਮੈਰੀਟੋਰੀਅਸ ਸਕੂਲ ਬਠਿੰਡਾ। ਫਰੀਦਕੋਟ ਡਿਸਟ੍ਰਿਕਟ ਦੇ ਵਿੱਚ doctor Mohinder Brar Sambhi G G triple S Faridkot near bus stand. Fatehgarh Sahib Miss Wing district level at D O office Fazilka. ਦੇਖੋ ਡਿਸਟ੍ਰਿਕਟ ਵਾਈਜ਼ ਹੈ, ਹਰੇਕ ਜ਼ਿਲ੍ਹੇ ਦੇ ਵਿੱਚ ਇਹਨਾਂ ਨੇ ਇੱਕੋ ਹੀ ਸੈਂਟਰ ਰੱਖਿਆ ਹੈ, ਪਰ ਜ਼ਰੂਰੀ ਨਹੀਂ ਵੀ ਤੁਸੀਂ ਉੱਥੇ ਹੀ ਜਾਣਾ, ਤੁਸੀਂ ਉੱਥੇ ਜਾਣਾ ਜਿਹੜਾ ਤੁਹਾਨੂੰ ਨੇੜੇ ਹੈ। ਫਾਜ਼ਿਲਕਾ ਫਿਰੋਜ਼ਪੁਰ ਦੇ ਵਿੱਚ ਹੈਗੇ ਜੀ ਅ ਸਾਰਾਗਰੀ ਮੈਰੀਟੋਰੀਅਸ ਸਕੂਲ ਹਕੂਮਤ ਸਿੰਘ ਵਾਲਾ, ਠੀਕ ਹੈ। ਗਾਹਾਂ ਗੁਰਦਾਸਪੁਰ ਦੇ ਵਿੱਚ ਮੈਰੀਟੋਰੀਅਸ ਸਕੂਲ ਗੁਰਦਾਸਪੁਰ, ਹੁਸ਼ਿਆਰਪੁਰ ਦੇ ਵਿੱਚ ਮੈਰੀਟੋਰੀਅਸ ਸਕੂਲ ਤਲਵਾੜਾ, ਠੀਕ ਹੈ, ਕਿਉਂਕਿ ਤਲਵਾੜਾ ਜਿਹੜਾ ਹੈਗਾ ਹੁਸ਼ਿਆਰਪੁਰ ਜ਼ਿਲ੍ਹੇ ਜ਼ਿਲ੍ਹੇ 'ਚ ਹੀ ਪੈਂਦਾ ਹੈ। ਜਲੰਧਰ ਵਾਲਿਆਂ ਲਈ ਮੈਰੀਟੋਰੀਅਸ ਸਕੂਲ ਜਲੰਧਰ, ਕਪੂਰਥਲਾ ਵਾਲਿਆਂ ਦੇ ਹੈਗਾ ਹਿੰਦੂ ਕੰਨਿਆ ਕਾਲਜੀਏਟ ਸਕੂਲ ਕਪੂਰਥਲਾ। ਲੁਧਿਆਣਾ ਦੇ ਵਿੱਚ ਆਬਵੀਅਸਲੀ ਲੁਧਿਆਣਾ ਵਾਲਾ ਮੈਰੀਟੋਰੀਅਸ ਸਕੂਲ। ਮਲੇਰਕੋਟਲਾ ਵਾਲਿਆਂ ਦੇ ਲਈ ਹੈਗਾ ਅਲ ਅਲ ਫਲਾਹ Senior Secondary Public School, The Mall, Malerkotla. ਸੋ ਜਿਹੜੇ ਬੱਚੇ ਧੂਰੀ ਵਾਲੇ ਵੀ ਨੇ, ਉਹਨਾਂ ਨੂੰ ਅਗਰ ਮਲੇਰਕੋਟਲਾ ਵਾਲਾ ਨੇੜੇ ਪੈ ਰਿਹਾ, ਇੱਥੇ ਚੱਲ ਜਾਓ, ਠੀਕ ਹੈ ਜੀ। ਮਾਨਸਾ ਦੇ ਵਿੱਚ ਸਕੂਲ ਆਫ ਐਮੀਨੈਂਸ ਮਾਨਸਾ, ਮੋਗਾ ਦੇ ਵਿੱਚ ਆਰਕੇਐਸ ਪਬਲਿਕ ਸਕੂਲ ਮੋਗਾ, ਪਠਾਨਕੋਟ ਦੇ ਵਿੱਚ ਜੀ ਟ੍ਰਿਪਲ ਐਸ ਗਰਲਜ਼ ਪਠਾਨਕੋਟ, ਪਟਿਆਲਾ ਦੇ ਵਿੱਚ ਮੈਰੀਟੋਰੀਅਸ ਪਟਿਆਲਾ ਹੋਏਗਾ, ਰੂਪਨਗਰ ਦੇ ਵਿੱਚ ਜੀ ਟ੍ਰਿਪਲ ਐਸ ਗਰਲਜ਼ ਰੋਪੜ ਤੇ ਗਾਹਾਂ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ, ਯਾਨੀ ਕਿ ਇਹਦੇ ਵਿੱਚ ਮੋਹਾਲੀ ਵਾਲਾ ਮੈਰੀਟੋਰੀਅਸ ਸਕੂਲ ਹੈ। ਸੰਗਰੂਰ ਦੇ ਵਿੱਚ ਘਾਬਦਾਂ ਵਾਲਾ ਮੈਰੀਟੋਰੀਅਸ ਸਕੂਲ ਹੈ ਜਿਹੜਾ ਸੈਂਟਰ ਬਣਿਆ ਹੈ। ਤੇ ਗਾਹਾਂ ਜਿਹੜਾ ਹੈਗਾ ਸ਼ਹੀਦ ਭਗਤ ਸਿੰਘ ਜਿਹੜਾ ਨਗਰ ਹੈ, ਉੱਥੇ ਸਕੂਲ ਆਫ ਐਮੀਨੈਂਸ ਬੰਗਾ ਤੇ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ B R C hall, D O D O office Shri Muktsar Sahib, ਇਹ ਸੈਂਟਰ ਬਣਿਆ ਤੇ ਤਰਨ ਤਾਰਨ ਦੇ ਵਿੱਚ ਜੀ ਟ੍ਰਿਪਲ ਐਸ ਅਲਾਦੀਨਪੁਰ ਸੈਂਟਰ ਬਣਿਆ। ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਹਰੇਕ ਡਿਸਟ੍ਰਿਕਟ ਦੇ ਵਿੱਚ ਸੈਂਟਰ ਬਣਾਏ ਗਏ ਨੇ, ਪਰ ਜ਼ਰੂਰੀ ਨਹੀਂ ਤੁਸੀਂ ਆਪਣੇ ਡਿਸਟ੍ਰਿਕਟ ਦੇ ਵਿੱਚ ਹੀ ਜਾਣਾ ਹੈ। ਤੁਹਾਡੇ ਲਾਗੇ ਜਿਹੜਾ ਸੈਂਟਰ ਹੈ, name of counselling, name of school for counselling, ਜਿਹੜਾ ਵੀ ਤੁਹਾਡੇ ਲਾਗੇ, ਤੁਸੀਂ ਉੱਥੇ ਜਾ ਸਕਦੇ ਹੋ। ਸੋ ਇਹ ਸੀ ਸਾਰੀ ਦੀ ਸਾਰੀ ਇਨਫੋਰਮੇਸ਼ਨ। ਅਗਰ ਹਜੇ ਵੀ ਕੋਈ ਡਾਊਟ ਹੋਏ ਤਾਂ ਕਮੈਂਟ ਸੈਕਸ਼ਨ 'ਚ ਪੁੱਛ ਲਿਓ। Thank you so much for watching this video and God bless you everyone.